ਕੋਈ ਵੀ ਮੇਰੇ ਘਰ ਦਾ ਕਿਸੇ ਕਿਸਮ ਦਾ ਕੋਈ ਨੁਕਸਾਨ ਹੁੰਦਾ ਹੈ ਤੇ ਇਹ ਜ਼ਿੰਮੇਵਾਰ ਹੋਵੇਗਾ। ਹਰੇਕ ਪਾਸਿਓਂ ਮੈਡ ਮਾਸਟਰ ਆ, ਇਹਨੇ ਮੇਰੇ ਨਾਲ ਨਹੀਂ, ਇਹਨੇ ਪਿੰਡ ਦੇ ਵਿੱਚ ਹੋਰ ਬਹੁਤ ਵਧੀਕੀਆਂ ਕੀਤੀਆਂ ਨੇ, ਮੇਰੇ ਇਕੱਲੇ ਨਾਲ ਨਹੀਂ।
ਉਹ ਕੀ ਵਧੀਕੀਆਂ ਕੀਤੀਆਂ?
ਵਧੀਕੀਆਂ ਨੇ ਸਾਡੀ ਸਰਪੰਚੀ ਦੇ ਇਲੈਕਸ਼ਨ ਹੋਏ, ਇਹ ਕਸਮਾਂ ਖਾ ਕੇ ਮੁੱਕਰਿਆ, ਕਸਮਾਂ ਖਾ ਕੇ ਨੇ ਲੋਕਾਂ ਨੂੰ ਮੁਕਰਾਇਆ। ਗੁਰਦੁਆਰਾ ਸਾਹਿਬ ਦੇ ਪੈਸੇ ਖਾਦੇ ਇਹਨੇ, ਅਜੇ ਵੀ ਖਾ ਰਿਹਾ ਪੈਸੇ। ਮੈਂ ਸਾਬਤ ਕਰਾਵਾਂਗਾ, ਮੇਰੀ ਕੱਲ ਕੋਈ ਵੀ ਗੱਲ ਗਲਤ ਹੋ ਜਾਵੇ ਤੇ ਮੈਨੂੰ ਬੇਸ਼ੱਕ ਚੌਂਚ ਖਿਲਾਰ ਕੇ ਗੋਲੀ ਮਾਰ ਦਿੱਤੀ ਜਾਵੇ। ਮੁੰਡਾ ਨਹੀਂ ਉਸ ਤੋਂ ਆਇਆ, ਸਾਡੇ ਕੋਲੋਂ ਕੰਮ ਤੇ ਗਿਆ ਏ। ਤਕਰੀਬਨ 10 ਕੁ ਵਜੇ ਮੈਂ ਘਰੋਂ ਗੱਡੀ ਤੇ ਚਲਾ ਗਿਆ 8 ਵਜੇ, ਉਹ ਮੁੰਡਾ 10 ਵਜੇ 11 ਵਜੇ ਕੰਮ ਤੇ ਚਲਾ ਗਿਆ ਉਸ ਤੋਂ ਬਾਅਦ ਨਾ ਸਾਨੂੰ ਮੁੰਡਾ ਮਿਲਿਆ, ਨਾ ਉਹਦਾ ਫੋਨ ਮਿਲਿਆ, ਨਾ ਕੋਈ ਗੱਲ ਸਾਡੀ ਹੋਈ।
ਜੀ।
ਅਸੀਂ ਬਥੇਰਾ ਭਾਲਿਆ ਰਿਸ਼ਤੇਦਾਰਾਂ ਵਿੱਚ ਸਾਰਿਆਂ ਦੇ, ਅਸੀਂ ਥਾਣੇ ਵੀ ਦਰਖਾਸਤ ਦਿੱਤੀ ਹੋਈ ਹੈ, ਸਾਨੂੰ ਅਜੇ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ। ਮੇਰੇ ਉੱਤੇ ਇਹਨੇ ਘੱਟੋ ਘੱਟ 20 ਵਾਰ ਕੀਤੇ ਹੋਣਗੇ। ਮੇਰੇ ਘਰੇ ਆ ਕੇ, ਮੇਰੇ ਘਰੇ ਆ ਕੇ ਬੰਦੇ ਗਲ ਪੈਂਦੇ ਲੈ ਕੇ, ਮੇਰੇ 10-10 ਬੰਦੇ। ਮੇਰੇ ਪਿੰਡ ਤੋਂ ਪੁੱਛਿਆ ਜਾਏ, ਇਨਕੁਆਇਰੀ ਕਰਾਈ ਜਾ ਜਾ ਕੇ ਵੀ ਮੇਰੇ ਘਰੇ ਆ ਕੇ 10-10 ਵਾਰਾਂ, 10-10 ਵਾਰ ਬੰਦੇ ਲੈ ਕੇ ਰਾਤ ਨੂੰ ਗਲ ਪੈਂਦਾ ਰਿਹਾ।
ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ
ਭਾਜੀ, ਜਿਸ ਤਰ੍ਹਾਂ ਅਸੀਂ ਤੁਹਾਡੇ ਕੋਲ ਆਏ ਹਾਂ ਪਿੰਡ ਮਹਾਲਮ ਦੇ ਵਿੱਚ, ਜਿਵੇਂ ਕਿ ਲਖਵੀਰ ਸਿੰਘ ਮਹਾਲਮ ਨੇ ਤੁਹਾਡੇ ਬਰਖਲਾਫ ਇੱਕ ਗੱਲ ਕਹੀ ਹੈ ਕਿ ਤੁਹਾਡੇ ਲੜਕੇ ਨੇ ਉਹਨਾਂ ਦੇ ਬਰਖਲਾਫ ਇੱਕ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੇ, ਤੇ ਉਹ ਕੀ ਝਗੜਾ ਕੀ ਹੈਗਾ ਤੁਹਾਡਾ?
ਜੀ, ਜੀ। ਝਗੜਾ ਇਸ ਤਰ੍ਹਾਂ ਜੀ, ਸਾਡਾ ਝਗੜਾ ਇਹਦੇ ਨਾਲ ਕੋਈ ਨਹੀਂ ਕਿਸੇ ਕਿਸਮ ਦਾ।
ਜੀ।
ਇਹ ਮੇਰੇ ਉੱਤੇ ਇਹਨੇ ਘੱਟੋ ਘੱਟ 20 ਵਾਰ ਕੀਤੇ ਹੋਣਗੇ। ਮੇਰੇ ਘਰੇ ਆ ਕੇ, ਮੇਰੇ ਘਰੇ ਆ ਕੇ ਬੰਦੇ ਗਲ ਪੈਂਦੇ ਲੈ ਕੇ, ਮੇਰੇ 10-10 ਬੰਦੇ। ਮੇਰੇ ਪਿੰਡ ਤੋਂ ਪੁੱਛਿਆ ਜਾਏ, ਇਨਕੁਆਇਰੀ ਕਰਾਈ ਜਾ ਜਾ ਕੇ ਵੀ ਮੇਰੇ ਘਰੇ ਆ ਕੇ 10-10 ਵਾਰਾਂ, 10-10 ਵਾਰ ਬੰਦੇ ਲੈ ਕੇ ਰਾਤ ਨੂੰ ਗਲ ਪੈਂਦਾ ਰਿਹਾ।
ਜੀ। ਜੀ।
ਮੈਂ ਜਿਹੜੀ ਜਗ੍ਹਾ ਵਿੱਚ ਰਹਿ ਰਿਹਾ ਹਾਂ, ਉਹ ਜਗ੍ਹਾ ਮੇਰੀ ਖਰੀਦੀ ਹੋਈ ਹੈ ਮੇਰੇ ਬਾਪ ਨੇ। ਅੱਜ ਤੋਂ ਉਹ 1985 ਵਿੱਚ ਇਹੀ ਜਗ੍ਹਾ ਖਰੀਦੀ ਹੋਈ ਹੈ।
ਜੀ।
ਇਹ ਜੇ ਮੈਂ ਦੁਕਾਨਾਂ ਪਾਉਣ ਲੱਗਾ ਤੇ ਇਹ ਕਹਿੰਦਾ ਪੰਚਾਇਤ ਦੀ ਜਗ੍ਹਾ ਹੈ। ਜੇ ਮੈਂ ਲੈਂਟਰ ਪਾਉਣ ਲੱਗਾ ਤੇ ਇਹ ਕਹਿੰਦਾ ਪੰਚਾਇਤ ਦੀ ਜਗ੍ਹਾ ਹੈ।
ਜੀ।
ਕੋਈ ਇਹਨਾਂ ਨਿਸ਼ਾਨਦੇਹੀ ਕਰਾਈ, ਕੋਈ ਪੰਚਾਇਤ ਦੀ ਜਗ੍ਹਾ ਨਹੀਂ।
ਹੂੰ
ਇਹ ਜਾਣ ਬੁੱਝ ਕੇ ਮੇਰੇ ਨਾਲ ਇਹ ਵਾਧੀਕੀਆਂ ਕਰ ਰਿਹਾ।
ਹੂੰ ਹੂੰ
ਫਿਰ ਇਹਨੇ ਮੇਰੇ ਤੇ ਪਰਚਾ ਕਰਾਇਆ, ਮੰਗਲ ਸਿੰਘ ਚੋਰੀ ਸਪੈਦੇ ਕਰਕੇ ਲੈ ਗਿਆ 55 ਰੁੱਖ 80 ਫੁੱਟ ਉੱਚੇ, ਘੱਟੋ ਘੱਟ 4 ਫੁੱਟ ਮੋਟੇ, ਇੱਕ ਰਾਤ ਵਿੱਚ ਮੰਗਲ ਸਿੰਘ ਵੱਢ ਕੇ ਲੈ ਗਿਆ।
ਇਹ ਕਦੋਂ ਕੁ ਦੀ ਗੱਲ ਹੈਗੀ ਇਸ?
ਇਹ ਗੱਲ ਜੀ ਪਰਚੇ ਦਾ ਨੰਬਰ ਹੈ 18।
ਅੱਛਾ ਜੀ।
ਪਰਚੇ ਦਾ 18 ਨੰਬਰ ਹੈ ਜੀ। ਮੈਂ ਪਰਚੇ ਦੀ ਨਕਲ ਵੀ ਤੁਹਾਨੂੰ ਦੇ ਦਿਆਂਗਾ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਇਹ ਜਦੋਂ ਦਿਲ ਕਰਦਾ ਮੇਰੇ ਘਰੇ ਆ ਕੇ ਮੇਰੇ ਬੰਦੇ ਗਲ ਪੈਂਦਾ ਹੈ। ਮੇਰੇ ਪਿੰਡ ਚੋਂ ਪੁੱਛਿਆ ਜਾਏ, ਸਾਰੀ ਪੁਲਿਸ ਨੂੰ ਪਤਾ ਹੈ ਇਹ ਜੋ ਕੰਮ ਕਰ ਰਿਹਾ ਹੈ।
ਹੂੰ ਹੂੰ ਹੂੰ। ਤੇ ਮੰਗਲ ਸਿੰਘ ਭਾਈ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਟਰੱਕ ਡਰਾਈਵਰ ਹਾਂ ਜੀ, ਮਿਹਨਤ ਮਜ਼ਦੂਰੀ ਦਾ ਕੰਮ ਕਰਦਾ।
ਤੁਹਾਡੀ ਖੇਤੀ ਵੀ ਹੈਗੀ ਹੈ?
ਨਹੀਂ, ਖੇਤੀ ਨਹੀਂ ਜੀ।
ਤੇ ਭਾਈ, ਤੁਹਾਡਾ ਜਿਹੜਾ ਮੁੰਡਾ ਹੈਗਾ ਸੁਖਪ੍ਰੀਤ ਸਿੰਘ ਟੋਨੀ, ਉਹ ਕੀ ਕੰਮ ਕਰਦਾ ਹੈਗਾ?
ਜੀ, ਉਹ ਰਾਜਗੀਰੀ ਦਾ ਕੰਮ ਕਰਦਾ ਜੀ।
ਰਾਜਗਿਰੀ ਮਿਸਤਰੀ।
ਇਹ ਵੀਡੀਓ ਕਿੰਨੇ ਦਿਨ ਪਹਿਲਾਂ ਪਾਈ ਸੀਗੀ?
ਇਹ ਮੇਰਾ ਖਿਆਲ ਜੀ 23 ਤਰੀਕ ਨੂੰ ਜਾਂ 24 ਤਰੀਕ ਨੂੰ ਪਾਈ ਮੇਰਾ ਖਿਆਲ ਜੀ।
ਤੇ ਉਹ ਵੀਡੀਓ ਪਾ ਕੇ ਉਸ ਤੋਂ ਬਾਅਦ ਤੁਹਾਡਾ ਮੁੰਡਾ ਘਰੇ ਆਇਆ ਕਿ ਨਹੀਂ ਆਇਆ?
ਸਾਡਾ ਮੁੰਡਾ ਨਹੀਂ ਉਸ ਤੋਂ ਆਇਆ, ਸਾਡੇ ਕੋਲੋਂ ਕੰਮ ਤੇ ਗਿਆ ਏ। ਤਕਰੀਬਨ 10 ਕੁ ਵਜੇ ਮੈਂ ਘਰੋਂ ਗੱਡੀ ਤੇ ਚਲਾ ਗਿਆ 8 ਵਜੇ, ਉਹ ਮੁੰਡਾ 10 ਵਜੇ 11 ਵਜੇ ਕੰਮ ਤੇ ਚਲਾ ਗਿਆ।
ਜੀ।
ਉਸ ਤੋਂ ਬਾਅਦ ਨਾ ਸਾਨੂੰ ਮੁੰਡਾ ਮਿਲਿਆ, ਨਾ ਉਹਦਾ ਫੋਨ ਮਿਲਿਆ, ਨਾ ਕੋਈ ਗੱਲ ਸਾਡੀ ਹੋਈ। ਅਸੀਂ ਬਥੇਰਾ ਭਾਲਿਆ ਰਿਸ਼ਤੇਦਾਰਾਂ ਵਿੱਚ ਸਾਰਿਆਂ ਦੇ, ਅਸੀਂ ਥਾਣੇ ਵੀ ਦਰਖਾਸਤ ਦਿੱਤੀ ਹੋਈ ਹੈ, ਸਾਨੂੰ ਅਜੇ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ।
ਤੁਸੀਂ ਭਾਜੀ ਫੋਨ ਤੇ ਸੰਪਰਕ ਕੀਤਾ ਉਹਨਾਂ ਨਾਲ?
ਕੋਈ ਨਹੀਂ ਕੀਤਾ ਜੀ, ਕਰਨੇ ਆ, ਪਰ ਮੈਂ ਤੁਹਾਡੇ ਸਾਹਮਣੇ ਹੁਣ ਵੀ ਫੋਨ ਲੱਗ ਨਹੀਂ ਰਿਹਾ ਜੀ।
ਫੋਨ ਲੱਗਦਾ ਨਹੀਂ ਉਹਨਾਂ ਦਾ?
ਨਹੀਂ ਲੱਗਦਾ ਜੀ, ਬੰਦ ਆ ਰਿਹਾ ਫੋਨ।
ਅੱਛਾ ਅੱਛਾ, ਫੇਰ ਪ੍ਰਸ਼ਾਸਨ ਦੇ ਕੋਲ ਤੁਸੀਂ ਪਹੁੰਚ ਕੀਤੀ ਹੈਗੀ ਹੈ?
ਜੀ, ਪ੍ਰਸ਼ਾਸਨ ਨੂੰ ਕੀਤੀ ਪਹੁੰਚ।
ਤੇ ਹੋਰ ਭਾਜੀ ਲਖਵੀਰ ਸਿੰਘ ਮਹਾਲਮ ਦੇ ਨਾਲ ਤੁਹਾਡਾ ਹੋਰ ਕੀ ਝਗੜਾ ਹੈਗਾ?
ਹੋਰ ਕੋਈ ਝਗੜਾ ਨਹੀਂ, ਇਹ ਸਾਨੂੰ ਦਬਾਉਣਾ ਚਾਹੁੰਦਾ ਹੈ। ਇਹ ਕੰਮ ਆਪ ਨਹੀਂ ਕਰਦਾ, ਲੋਕਾਂ ਤੋਂ ਕਰਾ ਕੇ ਸਾਡੇ ਤੇ ਝੂਠੇ ਪਰਚੇ ਕਰਾਉਂਦਾ ਹੈ। ਮੈਡ ਮਾਸਟਰ ਇਹ ਜੋ ਵੀ ਕੰਮ ਕਰ ਰਿਹਾ ਸਾਡੇ ਉੱਤੇ ਇਹ ਕਰ ਰਿਹਾ।
ਤੇ ਮੰਗਲ Singh ਜੀ, ਤੁਸੀਂ ਇਲਜ਼ਾਮ ਲਾ ਰਹੇ ਹੋ ਵੀ ਸਾਡੇ ਵਿੱਚ ਆ ਕੇ ਮਤਲਬ ਕਿ ਜ਼ਮੀਨ ਦਾ ਝਗੜਾ, ਜਿਵੇਂ ਪਰਚੇ ਕਰਵਾਏ ਜਾਂ ਦਰਖਤਾਂ ਦੇ ਪਰਚੇ ਕਰਵਾਏ ਹੈਗੇ ਨੇ।
ਜੀ।
ਉਹ ਤਾਂ ਕਹਿੰਦੇ ਅਸੀਂ ਤਾਂ ਇਕੱਲੀ ਸੇਵਾ ਹੀ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ।
ਇਹ ਜੀ ਕੋਈ ਸੇਵਾ ਨਹੀਂ ਕਰਦੇ। ਮੇਰੇ ਪਿੰਡ 'ਚ ਪੁੱਛਿਆ ਜਾਏ, ਜੇ ਮੈਂ ਸਾਰੀ ਗੱਲ ਕਵਾਂਗਾ ਵੀਡੀਓ ਸਾਹਮਣੇ ਤੇ ਮੈਂ ਗੱਲ ਚੰਗਾ ਨਹੀਂ ਲੱਗਦਾ, ਕਿਉਂਕਿ ਮੈਂ ਚੰਗਾ ਗੱਲਾਂ ਕੁਝ ਅਪਸ਼ਬਦ ਨੇ।
ਜੀ।
ਕਦੀ ਇਹ ਕਹਿੰਦਾ ਮੇਰੀ ਜਨਾਨੀ ਦੇ ਗਲ ਪੈ ਗਿਆ, ਮੇਰੀਆਂ ਜ਼ਮਾਨਤਾਂ ਕਰਾਉਣ ਦਾ, ਕਦੀ ਇਹ ਕੁਛ ਕਰਦਾ, ਕਦੀ ਕੁਛ। ਇਹਨੇ ਮੈਨੂੰ ਜੀ ਕਿਸੇ ਪਾਸੇ ਜੀਣ ਨਹੀਂ ਦਿੱਤਾ।
ਉਹ ਤਾਂ ਉਹਨੇ ਗੱਲ ਦੱਸੀ ਹੈ ਵੀ ਇਹਨਾਂ ਨੇ ਮੇਰੇ ਬਰਖਲਾਫ ਮੇਰੇ ਬੱਚਿਆਂ ਦੇ ਵਾਧੀ ਘਾਟੀ ਬੋਲੀ ਹੈ।
ਹਾਂਜੀ, ਬਿਲਕੁਲ ਜੀ।
ਤੁਸੀਂ ਬੋਲੀ ਸੀਗੀ?
ਬੋਲੀ ਨਹੀਂ ਗਈ, ਮੈਂ ਤਾਂ ਗੱਲ ਉਹ ਕੀਤੀ ਜੋ ਜਾਇਜ਼ ਬਣਦੀ, ਜੋ ਜੈਨੂਇਨ ਜਾਇਜ਼ ਗੱਲ ਹੈ। ਕੋਈ ਮੈਂ ਗਲਤ ਸ਼ਬਦ ਨਹੀਂ ਬੋਲਿਆ, ਕੋਈ ਮੈਂ ਨਜਾਇਜ਼ ਕੀਤਾ ਨਹੀਂ।
ਜੀ।
ਜੋ ਜੋ ਇਹਨੇ ਕੀਤਾ, ਜੋ ਪਬਲਿਕ ਨੇ, ਮੇਰੇ ਕੋਲ ਕਾਗਜ਼ ਪਏ ਨੇ, ਮੈਂ ਕਾਗਜ਼ ਦੇ ਸਕਦਾ ਦੇ।
2022 ਦੇ ਵਿੱਚ ਤੁਸੀਂ ਉਹਨਾਂ ਦਾ ਰਸਤਾ ਰੋਕਿਆ ਸੀਗਾ?
ਮੈਂ ਤਾਂ ਪਤਾ ਹੀ ਨਹੀਂ ਸਾਨੂੰ ਰਸਤਾ ਹੁੰਦਾ ਕੀ ਰੋਕਣਾ ਕੀ ਚੀਜ਼ ਹੁੰਦਾ।
ਉਹਨਾਂ ਬਿਆਨ ਦਿੱਤਾ ਉਹਨਾਂ ਦੇ ਵਿੱਚ।
ਚਲੋ ਜੇ ਬਿਆਨ ਦਿੰਦਾ ਸਾਡੇ ਸਾਹਮਣੇ ਲਖਵੀਰ Singh ਕਹਦੇ ਵੀ ਮੰਗਲ Singh ਨੇ ਮੇਰਾ ਰਸਤਾ ਰੋਕਿਆ ਤੇ ਮੈਂ ਚੌਂਕ ਦੇ ਖਿਲਾਰ ਕੇ ਮੈਨੂੰ ਗੋਲੀ ਮਾਰੀ ਜਾਂ ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ।
ਹੂੰ ਹੂੰ
ਤੇ ਜਾਂ ਇਹਦਾ ਅਸੀਂ ਸਾਬਤ ਕਰਾਵਾਂਗੇ ਵੀ ਜਿਹੜਾ ਇਹਨੇ ਸਾਡਾ ਰਸਤਾ ਰੋਕਿਆ।
ਇਹ ਤੁਹਾਡਾ ਝਗੜਾ ਵਧਿਆ ਹੈਗਾ ਕਿਸੇ ਵੀ ਮਸਲੇ ਨੂੰ ਲੈ ਕੇ ਤੁਹਾਡਾ ਆਪਸੀ ਝਗੜਾ ਹੋਇਆ ਹੈ, ਤੁਸੀਂ ਪੰਚਾਇਤ ਵਗੈਰਾ ਜਾਂ ਬੰਦੇ ਇਕੱਠੇ ਹੋਏ ਆ?
ਹਾਂਜੀ। ਹਾਂਜੀ। ਅਸੀਂ ਪੰਚਾਇਤ ਵੀ ਇਕੱਠੀ ਕੀਤੀ ਏ, ਥਾਣੇ ਦਰਖਾਸਤਾਂ ਦਿੱਤੀਆਂ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ। ਐਸਐਸਪੀ ਸਾਹਿਬ ਨੂੰ ਮੈਂ ਕਿੰਨੀ ਵਾਰ ਐਪਲੀਕੇਸ਼ਨਾਂ ਦਿੱਤੀਆਂ, ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਮੈਂ ਕਹੋਗੇ ਤੇ ਪ੍ਰੂਫ ਵੀ ਹਾਜ਼ਰ ਕਰ ਸਕਦਾ।
ਨਹੀਂ, ਫਿਰ ਤੁਹਾਡਾ ਝਗੜਾ ਹੈ, ਅਸਲੀਅਤ ਕੀ ਹੈ?
ਇਹ ਐਕਚੁਅਲੀ ਸਾਨੂੰ ਦਬਾਉਣਾ ਚਾਹੁੰਦਾ ਤੇ ਪਿੰਡ ਚੋਂ ਬਾਹਰ ਕੱਢਣਾ ਚਾਹੁੰਦਾ ਸਾਨੂੰ। ਪਿੰਡ ਚੋਂ ਮੈਨੂੰ ਇਹ ਬਾਹਰ, ਸਾਨੂੰ ਬਾਹਰ ਕੱਢਣਾ ਚਾਹੁੰਦਾ ਤੇ ਸਾਨੂੰ ਦਬਾਉਣਾ ਚਾਹੁੰਦਾ ਹੈ।
ਨਹੀਂ, ਦਬਾਉਣ ਦਾ ਕਾਰਨ ਵੀ ਕੋਈ ਪਤਾ ਹੋਵੇ ਨਾ।
ਕਾਰਨ ਇਹ ਉਹਨੂੰ ਪਤਾ ਵੀ ਸਾਨੂੰ ਤਾਂ ਕੋਈ ਪਤਾ ਨਹੀਂ। ਮੇਰੇ ਘਰੇ ਆ ਕੇ ਗਲ ਪੈਂਦਾ 10-10 ਬੰਦੇ ਲੈ ਕੇ ਰਾਤ ਨੂੰ, ਪੁੱਛੋ
ਇਹ ਭਾਜੀ ਕਦੋਂ ਦੀ ਗੱਲ ਹੈ ਜਿਹੜੇ ਤੁਸੀਂ ਕਹਿੰਦੇ ਹੋ ਗਲ ਪਿਆ ਸੀ?
ਇਹ ਗੱਲ ਵੀ ਅੱਜ ਤੋਂ ਘੱਟੋ 4 ਸਾਲ ਪਹਿਲਾਂ ਦੀ ਗੱਲ ਹੈ ਜੀ। ਜਿਹੜੀਆਂ ਮੇਰੇ ਘਰ ਦੇ ਬੂਹੇ ਅੱਗੇ ਦੁਕਾਨਾਂ ਮੈਂ ਪਾ ਰਿਹਾ, ਉਹ ਮੇਰੀ ਆਪਣੀ ਜ਼ਮੀਨ ਹੈ, ਆਪਣੀ ਮੈਂ ਖਰੀਦੀ ਹੋਈ ਹੈ। ਕਾਗਜ਼ ਪੱਤੇ ਮੇਰੇ ਸਾਰੇ ਕੋਲ ਨੇ। ਇਹ ਪਹਿਲਾਂ ਮੈਨੂੰ ਦੁਕਾਨਾਂ ਨਹੀਂ ਸੀ ਪਾਉਣ ਦਾ। ਜੇ ਮੈਂ ਮਿਸਤਰੀ ਲਾਉਂਦਾ ਤੇ 2 ਮਿੰਟ ਬਾਅਦ ਪੁਲਿਸ ਆ ਜਾਂਦੀ ਸੀ, 2 ਮਿੰਟ ਬਾਅਦ। ਜਿਸ ਦਿਨ ਮੈਂ ਲੈਂਟਰ ਪਾਇਆ ਨਾ, ਇਹਨੇ ਮੈਨੂੰ ਇੰਨਾ ਜਲੀਲ ਕੀਤਾ, ਮੈਂ ਦੱਸ ਹੀ, ਮੇਰੀਆਂ ਫਿਰ ਵੀ ਜ਼ਮਾਨਤਾਂ ਕਰਾਈਆਂ। ਜਿਹੜਾ ਮੇਰਾ ਲੜਕਾ ਗੁੰਮ ਹੋਇਆ, ਇਹਨੂੰ ਵੀ ਹਵਾਲਾਤ ਚੋਂ, ਪੰਜਾਂ ਪਿਆਰਿਆਂ ਦੀ ਡਿਊਟੀ ਕਰਦਾ, ਗੁਰਸਿੱਖ ਅੰਮ੍ਰਿਤਧਾਰੀ ਬੰਦਾ, ਕੋਈ ਸ਼ਰਾਬ ਨਹੀਂ ਪੀਂਦਾ, ਕੋਈ ਗਲਤ ਨਹੀਂ ਕੰਮ ਕਰਦਾ ਉਹ, ਉਹਨੂੰ ਵੀ ਇਹਨੇ ਜੇਲ੍ਹ 'ਚ ਹਵਾਲਾਤ 'ਚ ਟਿਕਾਇਆ ਹੈ।
ਪੰਜਾਂ ਪਿਆਰਿਆਂ ਚ ਕੌਣ ਹੈ ਜੀ?
ਉਹ ਮੇਰਾ ਲੜਕਾ ਜਿਹੜਾ ਗੁੰਮ ਹੋਇਆ, ਪੰਜਾਂ ਪਿਆਰਿਆਂ ਦੀ ਸੇਵਾ ਕਰਦਾ ਉਹ।
ਜਿਹਨੇ ਵੀਡੀਓ ਪਾਈ ਹੈ?
ਹਾਂਜੀ।
ਅੱਛਾ, ਪੰਜ ਪਿਆਰਿਆਂ ਦੇ ਵਿੱਚ ਹੈ ਤੁਹਾਡਾ ਲੜਕਾ?
ਪੰਜਾਂ ਪਿਆਰਿਆਂ ਦੀ ਸੇਵਾ ਵੀ ਕਰਦਾ ਜੀ ਉਹ।
ਅੱਛਾ ਜੀ।
ਗੁਰਸਿੱਖ ਅੰਮ੍ਰਿਤਧਾਰੀ ਬੰਦਾ ਹੈ।
ਠੀਕ ਹੈ।
ਹਾਂਜੀ।
ਨਹੀਂ, ਜਿਸ ਤਰ੍ਹਾਂ ਤੁਹਾਡਾ ਝਗੜਾ ਜਿਹੜਾ ਚੱਲਦਾ ਹੈ ਕਈ ਲੰਬੇ ਸਮੇਂ ਤੋਂ ਤੇ ਤੁਹਾਡਾ ਇਹ ਮਸਲਾ, ਉਹ ਤਾਂ ਕਹਿੰਦਾ ਵੀ ਮੇਰੇ ਤੇ ਇਹਨਾਂ ਨੇ ਵਾਰ ਵੀ ਕੀਤੇ ਹੈਗੇ ਨੇ, ਮੇਰਾ ਰਸਤਾ ਵੀ ਰੋਕਿਆ ਹੈ ਤੇ ਮੇਰੇ ਪਰਿਵਾਰ ਦੇ ਬਰਖਲਾਫ ਇਹਨਾਂ ਵੀਡੀਓ ਵੀ ਪਾਈਆਂ ਨੇ।
ਜੀ,
ਤੇ ਹੁਣ ਭਾਜੀ, ਜਿਵੇਂ ਤੁਹਾਡੇ ਲੜਕੇ ਨੇ ਵੀਡੀਓ ਪਾਈ ਸੀ ਵੀ ਮੈਂ ਮਰ ਜਾਵਾਂਗਾ, ਤੇ ਨਾ ਇਹਦੇ ਵਿੱਚ ਸਾਰਾ ਦੋਸ਼ ਹੈਗਾ ਇਹਦੇ 'ਚ ਭਾਈ ਲਖਵੀਰ ਸਿੰਘ ਦਾ।
ਹਾਂਜੀ, ਜੀ।
ਕੀ ਕਹੋਗੇ?
ਅਸੀਂ ਤਾਂ ਇਹ ਗੱਲ ਕਹਿੰਦੇ ਜੇ ਮੇਰੇ ਕੱਲ ਨੂੰ ਕਿਸੇ ਕਿਸਮ ਦਾ, ਮੇਰੇ ਕਿਸੇ ਵੀ ਪਰਿਵਾਰ ਦਾ, ਕਿਸੇ ਮੇਰੇ ਬੱਚੇ ਦਾ, ਮੇਰੇ ਘਰ ਵਾਲੀ ਦਾ, ਮੇਰੇ ਕਿਸੇ ਪਰਿਵਾਰ ਦਾ ਨੁਕਸਾਨ ਹੁੰਦਾ, ਤੇ ਬੰਦੇ ਦੋ ਜ਼ਿੰਮੇਵਾਰ ਨੇ।
ਹੂੰ ਹੂੰ
101% ਇਹ ਜ਼ਿੰਮੇਵਾਰ ਨੇ। ਕੋਈ ਵੀ ਕਿਸੇ ਕਿਸਮ ਦਾ ਕੋਈ ਨੁਕਸਾਨ ਹੁੰਦਾ ਹੈ, ਇਹ ਦੋਵੇਂ ਤਿੰਨੇ ਬੰਦੇ ਜ਼ਿੰਮੇਵਾਰ ਨੇ।
ਹੁਣ ਤੁਹਾਡਾ ਲੜਕਾ ਕਿੱਥੇ ਹੈਗਾ?
ਹੁਣ ਸਾਨੂੰ ਕੋਈ ਪਤਾ ਨਹੀਂ, ਅਸੀਂ ਭਾਲ ਕੀਤੀ, ਰਿਸ਼ਤੇਦਾਰਾਂ ਵਿੱਚ ਕੀਤੇ, ਫੋਨ ਵੀ ਕੀਤੇ ਨੇ, ਸਾਨੂੰ ਕੋਈ ਪਤਾ ਨਹੀਂ ਕਿੱਥੇ ਹੈਗਾ ਉਹ। ਅਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਹੁੰਦਾ ਜੀ।
ਤੇ ਤੁਸੀਂ ਭਾਜੀ ਪ੍ਰਸ਼ਾਸਨ ਕੋਲ ਪਹੁੰਚ ਕੀਤੀ ਹੈ ਤੁਹਾਡੀ?
ਬਿਲਕੁਲ ਜੀ, ਦਰਖਾਸਤ ਦੇ ਕੇ ਆਏ ਪੰਚਾਇਤ ਨੂੰ, ਪੁਲਿਸ ਨੂੰ ਅਸੀਂ।
ਤੁਹਾਡੀ ਗੱਲਬਾਤ ਹੋਈ ਕੋਈ?
ਕੋਈ ਗੱਲ ਨਹੀਂ ਹੋਈ, ਬਸ ਮੈਂ ਦਰਖਾਸਤ ਥਾਣੇ ਦੇ ਕੇ ਆ ਗਿਆ। ਮੈਂ ਡਰਾਈਵਰ ਬੰਦਾ, ਗੱਡੀ ਚਲਾ ਰਿਹਾ।
ਠੀਕ ਹੈ। ਇਸ ਮਸਲੇ ਬਾਰੇ ਭਾਜੀ, ਜਿਹੜਾ ਲਖਵੀਰ ਸਿੰਘ ਦੇ ਨਾਲ ਤੁਹਾਡਾ ਝਗੜਾ ਹੈਗਾ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਇਹ ਗੱਲ ਕਹਿਣੀ ਚਾਹੁੰਦਾ ਜੀ, ਇਹ ਕੋਈ ਵੀ ਮੇਰੇ ਘਰ ਦਾ ਕਿਸੇ ਕਿਸਮ ਦਾ ਕੋਈ ਨੁਕਸਾਨ ਹੁੰਦਾ ਹੈ ਤੇ ਇਹ ਜ਼ਿੰਮੇਵਾਰ ਹੋਵੇਗਾ। ਹਰੇਕ ਪਾਸਿਓਂ ਮੈਂਡ ਮਾਸਟਰ ਇਹ ਆ। ਇਹਨੇ ਮੇਰੇ ਨਾਲ ਨਹੀਂ, ਇਹਨੇ ਪਿੰਡ ਦੇ ਵਿੱਚ ਹੋਰ ਬਹੁਤ ਵਧੀਕੀਆਂ ਕੀਤੀਆਂ ਨੇ, ਮੇਰੇ ਇਕੱਲੇ ਨਾਲ ਨਹੀਂ।
ਉਹ ਕੀ ਵਧੀਕੀਆਂ ਕੀਤੀਆਂ?
ਵਧੀਕੀਆਂ ਨੇ, ਸਾਡੇ ਸਰਪੰਚੀ ਦੇ ਇਲੈਕਸ਼ਨ ਹੋਏ, ਇਹ ਕਸਮਾਂ ਖਾ ਕੇ ਮੁੱਕਰਿਆ, ਕਸਮਾਂ ਖਾ ਕੇ ਇਹਨੇ ਲੋਕਾਂ ਨੂੰ ਮੁਕਰਾਇਆ। ਗੁਰਦੁਆਰਾ ਸਾਹਿਬ ਦੇ ਪੈਸੇ ਖਾਦੇ ਇਹਨੇ, ਅਜੇ ਵੀ ਖਾ ਰਿਹਾ ਪੈਸੇ। ਮੈਂ ਸਾਬਤ ਕਰਾਵਾਂਗਾ, ਮੇਰੀ ਕੱਲ ਕੋਈ ਵੀ ਗੱਲ ਗਲਤ ਹੋ ਜਾਵੇ ਤੇ ਮੈਨੂੰ ਬੇਸ਼ੱਕ ਚੌਂਕ ਖਿਲਾਰ ਕੇ ਗੋਲੀ ਮਾਰ ਦਿੱਤੀ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਲਿਖ ਕੇ ਬਿਲਕੁਲ, ਮੇਰੇ ਕੋਲ ਸਬੂਤ ਨੇ, ਕਹੋਗੇ ਤਾਂ ਮੈਂ ਹੁਣੇ ਪੇਸ਼ ਕਰ ਸਕਦਾ, ਜਦੋਂ ਤੁਸੀਂ ਕਹੋਗੇ ਮੈਂ ਪੇਸ਼ ਕਰ ਸਕਦਾ।
ਤੁਹਾਡੇ ਕੋਲ ਸਬੂਤ ਹੈਗੇ ਨੇ ਜਿਹੜੇ ਤੁਸੀਂ ਕਹਿੰਦੇ ਪੈਸੇ ਖਾ?
ਐਸਐਸਪੀ ਸਾਹਿਬ ਪੁੱਛਣ ਮੈਨੂੰ, ਡੀਆਈਜੀ ਸਾਹਿਬ ਪੁੱਛਣ, ਕੋਈ ਸਬੂਤ ਪੁੱਛਣ। ਫਿਰ ਸਾਡਾ ਨਿਸ਼ਾਨਦੇਹੀ ਦਾ ਝਗੜਾ ਜੀ, ਮੈਂ ਚਾਰ ਵਾਰਾਂ ਕਾਨੂੰਗੋ ਪਟਵਾਰੀ ਲੈ ਕੇ ਆਇਆ।
ਜੀ।
ਮੇਰੀ ਇਹਨਾਂ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ, ਕਿਉਂਕਿ ਜ਼ਮੀਨ ਮੱਲੀ ਇਹਨਾਂ ਹੈ, ਵੇਚੀ ਇਹਨਾਂ ਹੈ, ਅੱਜ ਵੀ ਇਹਨਾਂ ਨੇ ਮੱਲੀ। ਮੈਂ ਪ੍ਰੂਫ ਦੇਣ ਨੂੰ ਤਿਆਰ ਹਾਂ, ਮੌਕਾ ਵਿਖਾਉਣ ਨੂੰ ਤਿਆਰ ਹਾਂ। ਇਹ ਮੇਰੇ ਕੋਲ ਪੁਲਿਸ ਦੇ ਆਰਡਰ ਨੇ।
ਜੀ।
ਆਹ ਵੇਖੋ, ਐਸਐਸਪੀ ਸਾਹਿਬ ਦੇ ਆਰਡਰ ਨੇ।
ਅੱਛਾ ਜੀ।
ਇਹ ਐਸਐਸਪੀ ਸਾਹਿਬ ਦੇ ਆਰਡਰ ਨੇ। ਆਹ ਐਸਡੀਐਮ ਸਾਹਿਬ ਦੇ ਆਰਡਰ ਨੇ, ਨਿਸ਼ਾਨਦੇਹੀ ਕਰਾਈ ਜਿਹੜੀ ਪੁਲਿਸ ਦੀ।
ਅੱਛਾ ਜੀ।
ਪਰ ਇਹਨਾਂ ਨੇ ਪੈਸੇ, ਪਾਰਟੀ ਤਗੜੀ ਏ, ਇਹ ਪੈਸੇ ਵਾਲੀ ਪਾਰਟੀ ਏ, ਇਹ ਪੈਸੇ ਦੇ ਕੇ ਨਪਾਈ ਬੈਠੀ ਏ।
ਨਹੀਂ, ਉਹ ਜ਼ਮੀਨ ਤੁਹਾਡੀ ਸੀਗੀ ਜਿਹੜੀ ਤੁਸੀਂ ਵੇਚਣੀ ਚਾਹੀ?
ਜਿਹੜੀ ਉਹ ਜ਼ਮੀਨ ਪੰਚਾਇਤ ਦੀ ਵੇਚੀ ਇਹਨਾਂ ਨੇ।
ਅੱਛਾ, ਉਹਨਾਂ ਨੇ ਵੇਚੀ ਹੈ?
ਉਹਨਾਂ ਨੇ ਵੇਚੀ ਪੰਚਾਇਤ ਦੀ ਜ਼ਮੀਨ।
ਠੀਕ ਹੈ, ਠੀਕ ਹੈ, ਠੀਕ
ਤੇ ਇਲਜ਼ਾਮ ਮੇਰੇ ਤੇ ਲਾਉਂਦੇ ਨੇ।
ਅੱਛਾ ਅੱਛਾ।
ਇਲਜ਼ਾਮ ਮੇਰੇ ਤੇ ਲਾ ਰਹੇ ਨੇ ਮੰਗਲ singh.
ਅੱਛਾ, ਵੀ ਵੀ ਮੰਗਲ singh ਨੇ ਘੇਰ ਲਈ ਹੈ?
ਘੇਰ ਲਈ, ਹਾਂਜੀ।
ਠੀਕ ਹੈ, ਇਲਜ਼ਾਮ ਤੁਹਾਡੇ ਤੇ ਹੈ।
ਇਲਜ਼ਾਮ ਤੇ ਮੇਰੇ ਤੇ।
ਠੀਕ ਹੈ।
ਜਦੋਂ ਮੈਥੋਂ ਕੋਈ ਪ੍ਰੂਫ ਮੰਗੇ, ਮੈਂ ਉਸੇ ਵਕਤ ਦੇਣ ਨੂੰ ਤਿਆਰ ਹਾਂ।
ਤੇ ਪਿੰਡ ਦਾ ਸਰਪੰਚ ਕੌਣ ਹੈ ਜੀ?
ਪਿੰਡ ਦਾ ਸਰਪੰਚ ਸਾਡੇ ਸਰਦੀਪ singh ਸਰਪੰਚ ਸੀ, ਉਹਦੇ ਨਾਲ ਵੀ ਇਹਨੇ 2.5 ਸਾਲ ਸਰਪੰਚੀ ਕੀਤੀ ਸੁੱਖਾ singh ਸਰਪੰਚ ਨਾਲ। ਉਹ ਵੀ 2 ਲੱਖ ਰੁਪਏ ਉਹਨੇ ਗੁਰੂ ਘਰ ਪਹਿਲਾਂ ਦਿੱਤਾ ਸੀ ਤੇ 2 ਲੱਖ ਉਹਨੇ ਹੁਣ ਦੇਣਾ ਕੀਤਾ ਸੀ।
ਜੀ।
ਉਹ ਵੀ ਇਹਨਾਂ ਬੰਦਿਆਂ ਨੇ ਉਂਗਲਾਂ ਲਾ ਲਾ ਕੇ ਮਕਰਾਤਾ ਉਹਨੂੰ। 2 ਲੱਖ ਰੁਪਇਆ ਗੁਰੂ ਘਰ ਦਾ ਨੁਕਸਾਨ ਕੀਤਾ ਔਰ ਪਿੰਡ 'ਚ ਜਿਹੜਾ ਵਿਵਾਦ ਵੱਖਰਾ ਪਾਇਆ। ਇਹ ਇਕੱਲਾ ਬੰਦਾ ਹੀ ਮੈਨ ਮਾਸਟਰ ਇਹ ਕਰਦਾ, ਇਹ ਆਪ ਨਹੀਂ ਕਰਦਾ, ਕਰਾਉਂਦਾ ਲੋਕਾਂ ਤੋਂ ਇਹ। ਸਕੀਮਾਂ ਚਾਲ ਸਾਰੀ ਚੱਲਦਾ ਹੈ।
ਸਰਪੰਚ ਤੇ ਪੰਚਾਇਤ ਕਿਹੜੇ ਵਾਲੇ ਪਾਸੇ ਤੁਹਾਡੇ?
ਸਰਪੰਚ ਮੇਰੇ ਬਰਖਲਾਫ ਹੈ। ਪੰਚਾਇਤ ਨੇ ਰੁੱਖ ਵੱਢੇ ਆਪ ਨੇ। ਜਿਹੜਾ ਮੌਕੇ ਦਾ ਸਰਪੰਚ ਹੈ ਨਾ, ਸਰਜੀਤ singh ਦੇ ਘਰ ਹੀ ਸਰਪੰਚ ਹੈ। ਰੁੱਖ ਉਹਨੇ ਵੱਢੇ ਆਪ ਨੇ, ਪਰਚਾ ਉਹਨੇ ਮੇਰਾ ਕਰਾਇਆ।
ਜੀ ਜੀ।
ਮੈਂ ਬਿਲਕੁਲ ਪ੍ਰੂਫ ਦਿਆਂਗਾ, ਮੇਰੇ ਘਰੇ ਕਾਗਜ਼ ਪਏ ਨੇ, ਕਹੋ ਤੇ ਮੇਰੇ ਨਾਲ ਹੁਣੇ ਚਲੋ, ਮੈਂ ਤੁਹਾਨੂੰ ਹੁਣੇ ਲਿਆ ਕੇ ਦੇ ਤੇ ਕਾਗਜ਼ ਦੇ ਦਾਂ ਜੀ।
ਸੋ ਦੋਸਤੋ, ਮੇਰੇ ਨਾਲ ਸੀ ਮੰਗਲ singh ਪਿੰਡ ਮਹਾਲਮ ਤੋਂ, ਜਿੱਥੇ ਕਿ ਪਿਛਲੇ ਕੱਲ ਮੈਂ ਭਾਈ ਲਖਵੀਰ singh ਦੀ ਗੱਲਬਾਤ ਕਰਕੇ ਆਇਆ ਸੀ। ਉਹਨਾਂ ਨੇ ਵੀ ਦੋਸ਼ ਲਗਾਏ ਸੀ ਮੰਗਲ singh ਤੇ ਵੀ ਮੇਰਾ ਰਸਤਾ ਰੋਕਿਆ ਸੀਗਾ। ਉਹਨਾਂ ਦੇ ਬੇਟੇ ਨੇ ਮੇਰੇ ਬਰਖਲਾਫ ਇੱਕ ਵੀਡੀਓ ਪਾਈ ਹੈ, ਕਹਿੰਦੇ ਵੀ ਮੈਂ ਮਰ ਜਾਵਾਂਗਾ, ਜਿਹੜਾ ਦੋਸ਼ ਜਿਹੜਾ ਲੱਗੇਗਾ ਭਾਈ ਲਖਵੀਰ singh ਤੇ। ਸੋ ਉਹਨਾਂ ਦੇ ਪਿਤਾ ਜੀ ਨਾਲ ਮੈਂ ਗੱਲਬਾਤ ਕੀਤੀ ਹੈ। ਸੋ ਭਾਈ ਸਾਹਿਬ ਜੀ, ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।